ਅਮਰੀਕਾ ਦੇ ਵਿੱਚ ਸਿੱਖ ਅਤੇ ਭਾਰਤੀ ਮੂਲ ਦੇ ਟਰੱਕ ਡਰਾਈਵਰ ਵੱਡੀ ਮੁਸ਼ਕਿਲ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਦੋ ਭਿਆਨਕ ਸੜਕ ਹਾਦਸਿਆਂ ਤੋਂ ਬਾਅਦ ਅਮਰੀਕੀ ਪ੍ਰਸ਼ਾਸਨ ਨੇ ਵਪਾਰਕ ਡਰਾਈਵਿੰਗ ਲਾਇਸੈਂਸਾਂ ਦੀ ਵੱਡੀ ਪੱਧਰ ਉੱਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਦੋਵੇਂ ਹਾਦਸੇ ਡਰਾਈਵਰਾਂ ਦੀ ਲਾਪਰਵਾਹੀ ਦੇ ਕਾਰਨ ਹੋਏ, ਜਿਨ੍ਹਾਂ ਵਿੱਚ ਛੇ ਲੋਕਾਂ ਦੀ ਜਾਨ ਚਲੀ ਗਈ ਅਤੇ ਦੋਵੇਂ ਡਰਾਈਵਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ। ਸੰਘੀ ਆਡਿਟ ਦੇ ਵਿੱਚ ਖੁਲਾਸਾ ਹੋਇਆ ਕਿ ਕਈ ਸੂਬਿਆਂ ਨੇ ਕਾਨੂੰਨਾਂ ਦੀ ਉਲੰਘਣਾ ਕਰਦੇ ਹੋਏ ਗੈਰ ਯੋਗਤਾ ਵਾਲਿਆਂ, ਖਾਸ ਕਰਕੇ ਬਿਨਾਂ ਦਸਤਾਵੇਜ਼ ਵਾਲੇ ਪ੍ਰਵਾਸੀਆਂ ਨੂੰ ਵਪਾਰਕ ਲਾਇਸੈਂਸ ਜਾਰੀ ਕੀਤੇ ਸੀ। ਸਭ ਤੋਂ ਵੱਧ ਤਣਾਅ ਕੈਲੀਫੋਰਨੀਆ ਉੱਤੇ ਹੈ, ਜਿੱਥੇ ਪੱਚੀ ਫੀਸਦੀ ਤੋਂ ਵੱਧ ਲਾਇਸੈਂਸ ਗਲਤ ਤਰੀਕੇ ਨਾਲ ਜਾਰੀ ਕੀਤੇ ਗਏ ਨੇ। ਫਲੋਰੀਡਾ ਅਤੇ ਕੈਲੀਫੋਰਨੀਆ ਦੇ ਦੋ ਵੱਡੇ ਹਾਦਸਿਆਂ ਨੇ ਮਾਮਲੇ ਨੂੰ ਹੋਰ ਵੀ ਗੰਭੀਰ ਕਰਕੇ ਰੱਖ ਦਿੱਤਾ ਹੈ। ਇੱਕ ਮਾਮਲੇ ਵਿੱਚ ਡਰਾਈਵਰ ਲਗਾਤਾਰ ਪ੍ਰੀਖਿਆਵਾਂ ਦੇ ਵਿੱਚ ਫੇਲ ਹੋਇਆ ਸੀ, ਪਰ ਫਿਰ ਵੀ ਉਸ ਨੂੰ ਲਾਇਸੈਂਸ ਮਿਲ ਗਿਆ। ਦੂਜੇ ਕੇਸ ਵਿੱਚ ਨਸ਼ੇ ਦੀ ਹਾਲਤ ਵਿੱਚ ਚਲਾਇਆ ਟਰੱਕ ਤਿੰਨ ਲੋਕਾਂ ਦੀ ਮੌਤ ਦਾ ਕਾਰਨ ਬਣਿਆ ਅਤੇ ਦੋਸ਼ੀ ਡਰਾਈਵਰ ਵੀ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਇਆ ਸੀ। ਇਹਨਾਂ ਘਟਨਾਵਾਂ ਦਾ ਅਸਰ ਹੁਣ ਕਾਨੂੰਨੀ ਤਰੀਕੇ ਨਾਲ ਕੰਮ ਕਰ ਰਹੇ ਇੱਕ ਲੱਖ ਤੋਂ ਵੱਧ ਭਾਰਤੀ ਡਰਾਈਵਰਾਂ ਉੱਤੇ ਵੀ ਪੈ ਰਿਹਾ ਹੈ। ਡਰ ਹੈ ਕਿ ਉਹਨਾਂ ਵਿਰੁੱਧ ਭੇਦਭਾਵ ਵਧੇਗਾ, ਜਾਂਚ ਕਠੋਰ ਹੋਵੇਗੀ ਅਤੇ ਕਈਆਂ ਦੇ ਲਾਇਸੈਂਸ ਰੱਦ ਵੀ ਹੋ ਸਕਦੇ ਨੇ। ਅਮਰੀਕਾ ਨੇ ਹੁਣ ਨਵੇਂ ਨਿਯਮ ਲਾਗੂ ਕਰ ਦਿੱਤੇ ਨੇ। ਵਰਕ ਵੀਜ਼ਾ ਤੋਂ ਬਿਨਾਂ ਕਿਸੇ ਨੂੰ ਵਪਾਰਕ ਲਾਇਸੈਂਸ ਨਹੀਂ ਮਿਲੇਗਾ ਅਤੇ ਅੰਗਰੇਜ਼ੀ ਯੋਗਤਾ ਦੀ ਜਾਂਚ ਹੋਰ ਸਖਤ ਕੀਤੀ ਜਾਵੇਗੀ। ਭਾਰਤੀ ਟਰੱਕ ਡਰਾਈਵਰਾਂ ਲਈ ਵੀ ਸਵਾਲ ਸਿਰਫ ਨੌਕਰੀ ਦਾ ਨਹੀਂ, ਸਨਮਾਨ, ਸੁਰੱਖਿਆ ਅਤੇ ਸਿਸਟਮ ਵਿੱਚ ਭਰੋਸੇ ਦਾ ਵੀ ਹੈ। ਹੁਣ ਅਮਰੀਕਾ ਵਿੱਚ ਹਾਲਾਤ ਕਿਸ ਪਾਸੇ ਮੁੜਦੇ ਨੇ, ਇਸ ਉੱਤੇ ਹਜ਼ਾਰਾਂ ਪ੍ਰਵਾਸੀ ਨਜ਼ਰ ਗਡਾਈ ਬੈਠੇ ਨੇ। ਅਮਰੀਕਾ ਦੇ ਵਿੱਚ ਸਿੱਖ ਅਤੇ ਭਾਰਤੀ ਮੂਲ ਦੇ ਟਰੱਕ ਡਰਾਈਵਰ ਵੱਡੀ ਮੁਸ਼ਕਿਲ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਦੋ ਭਿਆਨਕ ਸੜਕ ਹਾਦਸਿਆਂ ਤੋਂ ਬਾਅਦ ਅਮਰੀਕੀ ਪ੍ਰਸ਼ਾਸਨ ਨੇ ਵਪਾਰਕ ਡਰਾਈਵਿੰਗ ਲਾਇਸੈਂਸਾਂ ਦੀ ਵੱਡੀ ਪੱਧਰ ਉੱਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਦੋਵੇਂ ਹਾਦਸੇ ਡਰਾਈਵਰਾਂ ਦੀ ਲਾਪਰਵਾਹੀ ਦੇ ਕਾਰਨ ਹੋਏ, ਜਿਨ੍ਹਾਂ ਵਿੱਚ ਛੇ ਲੋਕਾਂ ਦੀ ਜਾਨ ਚਲੀ ਗਈ ਅਤੇ ਦੋਵੇਂ ਡਰਾਈਵਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ। ਸੰਘੀ ਆਡਿਟ ਦੇ ਵਿੱਚ ਖੁਲਾਸਾ ਹੋਇਆ ਕਿ ਕਈ ਸੂਬਿਆਂ ਨੇ ਕਾਨੂੰਨਾਂ ਦੀ ਉਲੰਘਣਾ ਕਰਦੇ ਹੋਏ ਗੈਰ ਯੋਗਤਾ ਵਾਲਿਆਂ, ਖਾਸ ਕਰਕੇ ਬਿਨਾਂ ਦਸਤਾਵੇਜ਼ ਵਾਲੇ ਪ੍ਰਵਾਸੀਆਂ ਨੂੰ ਵਪਾਰਕ ਲਾਇਸੈਂਸ ਜਾਰੀ ਕੀਤੇ ਸੀ। ਸਭ ਤੋਂ ਵੱਧ ਤਣਾਅ ਕੈਲੀਫੋਰਨੀਆ ਉੱਤੇ ਹੈ, ਜਿੱਥੇ ਪੱਚੀ ਫੀਸਦੀ ਤੋਂ ਵੱਧ ਲਾਇਸੈਂਸ ਗਲਤ ਤਰੀਕੇ ਨਾਲ ਜਾਰੀ ਕੀਤੇ ਗਏ ਨੇ। ਫਲੋਰੀਡਾ ਅਤੇ ਕੈਲੀਫੋਰਨੀਆ ਦੇ ਦੋ ਵੱਡੇ ਹਾਦਸਿਆਂ ਨੇ ਮਾਮਲੇ ਨੂੰ ਹੋਰ ਵੀ ਗੰਭੀਰ ਕਰਕੇ ਰੱਖ ਦਿੱਤਾ ਹੈ। ਇੱਕ ਮਾਮਲੇ ਵਿੱਚ ਡਰਾਈਵਰ ਲਗਾਤਾਰ ਪ੍ਰੀਖਿਆਵਾਂ ਦੇ ਵਿੱਚ ਫੇਲ ਹੋਇਆ ਸੀ, ਪਰ ਫਿਰ ਵੀ ਉਸ ਨੂੰ ਲਾਇਸੈਂਸ ਮਿਲ ਗਿਆ। ਦੂਜੇ ਕੇਸ ਵਿੱਚ ਨਸ਼ੇ ਦੀ ਹਾਲਤ ਵਿੱਚ ਚਲਾਇਆ ਟਰੱਕ ਤਿੰਨ ਲੋਕਾਂ ਦੀ ਮੌਤ ਦਾ ਕਾਰਨ ਬਣਿਆ ਅਤੇ ਦੋਸ਼ੀ ਡਰਾਈਵਰ ਵੀ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਇਆ ਸੀ। ਇਹਨਾਂ ਘਟਨਾਵਾਂ ਦਾ ਅਸਰ ਹੁਣ ਕਾਨੂੰਨੀ ਤਰੀਕੇ ਨਾਲ ਕੰਮ ਕਰ ਰਹੇ ਇੱਕ ਲੱਖ ਤੋਂ ਵੱਧ ਭਾਰਤੀ ਡਰਾਈਵਰਾਂ ਉੱਤੇ ਵੀ ਪੈ ਰਿਹਾ ਹੈ।
ਡਰ ਹੈ ਕਿ ਉਹਨਾਂ ਵਿਰੁੱਧ ਭੇਦਭਾਵ ਵਧੇਗਾ, ਜਾਂਚ ਕਠੋਰ ਹੋਵੇਗੀ ਅਤੇ ਕਈਆਂ ਦੇ ਲਾਇਸੈਂਸ ਰੱਦ ਵੀ ਹੋ ਸਕਦੇ ਨੇ। ਅਮਰੀਕਾ ਨੇ ਹੁਣ ਨਵੇਂ ਨਿਯਮ ਲਾਗੂ ਕਰ ਦਿੱਤੇ ਨੇ। ਵਰਕ ਵੀਜ਼ਾ ਤੋਂ ਬਿਨਾਂ ਕਿਸੇ ਨੂੰ ਵਪਾਰਕ ਲਾਇਸੈਂਸ ਨਹੀਂ ਮਿਲੇਗਾ ਅਤੇ ਅੰਗਰੇਜ਼ੀ ਯੋਗਤਾ ਦੀ ਜਾਂਚ ਹੋਰ ਸਖਤ ਕੀਤੀ ਜਾਵੇਗੀ। ਭਾਰਤੀ ਟਰੱਕ ਡਰਾਈਵਰਾਂ ਲਈ ਵੀ ਸਵਾਲ ਸਿਰਫ ਨੌਕਰੀ ਦਾ ਨਹੀਂ, ਸਨਮਾਨ, ਸੁਰੱਖਿਆ ਅਤੇ ਸਿਸਟਮ ਵਿੱਚ ਭਰੋਸੇ ਦਾ ਵੀ ਹੈ। ਹੁਣ ਅਮਰੀਕਾ ਵਿੱਚ ਹਾਲਾਤ ਕਿਸ ਪਾਸੇ ਮੁੜਦੇ ਨੇ, ਇਸ ਉੱਤੇ ਹਜ਼ਾਰਾਂ ਪ੍ਰਵਾਸੀ ਨਜ਼ਰ ਗਡਾਈ ਬੈਠੇ ਨੇ।